ਅੱਜ 8 ਪੋਹ ਦਾ ਦਿਨ ਹੈ। ਪਿਤਾ ਦਸ਼ਮੇਸ਼ ਦੇ ਵੱਡੇ ਪੁੱਤਰਾਂ ਨੇ ਸ਼ਹਾਦਤ ਦਿੱਤੀ ਸੀ। ਕੱਚੀ ਗੜ੍ਹੀ ਹੈ, ਜਿਸ ਗੜ੍ਹੀ ਦੇ ਵਿੱਚ ਲੜਦੇ ਹੋਏ ਵੱਡੇ ਸਾਹਿਬਜ਼ਾਦੇ ਨੇ ਜਿਹੜੇ ਉਹ ਸ਼ਹਾਦਤ ਦਾ ਜਾਮ ਪੀ ਲੈਂਦੇ ਨੇ। ਸਿੱਖ ਧਰਮ ਦੀਆਂ ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ। ਪੰਜ ਪਿਆਰਿਆਂ ਨੇ ਵੀ ਇਸ ਜਗ੍ਹਾ ਦੇ ਉੱਪਰ ਸ਼ਹਾਦਤ ਦਿੱਤੀ। ਸਰਸਾ ਨਦੀ ਉਫਾਨ ਦੇ ਉੱਪਰ ਆਈ ਤੇ ਪੂਰਾ ਪਰਿਵਾਰ ਜਿਹੜਾ ਵਿਛੜ ਗਿਆ। 10 ਲੱਖ ਦੀ ਫੌਜ ਨੇ ਘੇਰਾ ਪਾਇਆ, ਚਾਰੇ ਪਾਸੇ ਤੋਂ ਘੇਰਾਬੰਦੀ ਹੋਈ ਵੀ ਸੀ। ਤਾਂ ਉਸ ਵਕਤ ਜਦੋਂ 10 ਲੱਖ ਦੀ ਫੌਜ ਚੜ੍ਹ ਕੇ ਆਈ ਸੀ ਤਾਂ ਗੁਰੂ ਸਾਹਿਬ ਦਾ ਜਜ਼ਬਾ, ਗੁਰੂ ਸਾਹਿਬ ਨੇ ਜਿਹੜੇ ਉਹ ਨਿਡਰ ਰਹੇ, ਉਹਨਾਂ ਦਾ ਜਜ਼ਬਾ ਨਾ ਡੋਲਿਆ। ਤਾਂ ਜਦੋਂ ਜੰਗ ਲੜੀ ਜਾ ਰਹੀ ਸੀ ਤਾਂ ਸਿੰਘ ਨੇ ਜਿਹੜੇ ਉਹ ਅਲੱਗ-ਅਲੱਗ ਜਥਿਆਂ ਦੇ ਵਿੱਚ ਗੜ੍ਹੀ ਤੋਂ ਬਾਹਰ ਜਾਂਦੇ ਸੀ, ਉਸ 10 ਲੱਖ ਦੀ ਫੌਜ ਦੇ ਨਾਲ ਮੱਥਾ ਲਾਉਂਦੇ ਸੀ। 8 ਪੋਹ ਨੂੰ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੋ ਕਿ ਗੁਰੂ ਪਿਤਾ ਦੇ ਵੱਡੇ ਪੁੱਤਰ ਸੀ, ਉਹਨਾਂ ਨੇ ਇਸ ਧਰਤੀ ਦੇ ਉੱਪਰ ਸ਼ਹਾਦਤ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 8 ਪੋਹ ਦਾ ਦਿਨ ਹੈ, ਉਹ ਦਿਨ ਜਦੋਂ ਪਿਤਾ ਦਸ਼ਮੇਸ਼ ਦੇ ਵੱਡੇ ਪੁੱਤਰਾਂ ਨੇ ਸ਼ਹਾਦਤ ਦਿੱਤੀ ਸੀ। ਇਹ ਧਰਤੀ ਸ੍ਰੀ ਚਮਕੌਰ ਸਾਹਿਬ ਦੀ ਹੈ, ਮਹਾਨ ਸ਼ਹਾਦਤਾਂ ਭਰੀ ਧਰਤੀ ਹੈ। ਇਸ ਧਰਤੀ ਦੇ ਉੱਪਰ ਵੱਡੀਆਂ ਸ਼ਹਾਦਤਾਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਇਹ ਉਹ ਕੱਚੀ ਗੜ੍ਹੀ ਹੈ ਜਿਸ ਗੜ੍ਹੀ ਦੇ ਵਿੱਚ ਲੜਦੇ ਹੋਏ ਵੱਡੇ ਸਾਹਿਬਜ਼ਾਦੇ ਨੇ ਜਿਹੜੇ ਉਹ ਸ਼ਹਾਦਤ ਦਾ ਜਾਮ ਪੀ ਲੈਂਦੇ ਨੇ। ਜਦੋਂ ਕਲੈਣੀ ਮੌਤ ਵਿਆਹੁਣ ਆਈ ਸੀ ਲਾੜੀ ਬਣ ਕੇ, ਤਾਂ ਉਸ ਵਕਤ ਪਿਤਾ ਦਸ਼ਮੇਸ਼ ਨੇ ਆਪਣੇ ਦੋਵੇਂ ਵੱਡੇ ਪੁੱਤਰਾਂ ਨੂੰ ਆਪਣੇ ਹੱਥੀਂ ਤਿਆਰ ਕੀਤਾ, ਹੌਸਲਾ ਦਿੱਤਾ, ਜਜ਼ਬਾ ਦਿੱਤਾ ਤੇ ਜਿਹੜੇ ਉਹ ਦੋਵੇਂ ਵੱਡੇ ਸਾਹਿਬਜ਼ਾਦੇ ਸੀ ਉਹ ਖੁਸ਼ੀ-ਖੁਸ਼ੀ ਇਸ ਜਹਾਨੋਂ ਚਲੇ ਗਏ, ਸ਼ਹਾਦਤ ਦਿੱਤੀ ਆਪਣੇ ਸਿੱਖ ਕੌਮ ਦੇ ਲਈ। ਤਾਂ ਅਸੀਂ ਅੱਜ ਪਹੁੰਚੇ ਹੋਏ ਹਾਂ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ। ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਵੱਡੀ ਸ਼ਹਾਦਤਾਂ ਭਰੀ ਧਰਤੀ ਹੈ। ਇੱਥੇ ਸਿੱਖ ਧਰਮ ਦੀਆਂ ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ, ਪੰਜ ਪਿਆਰਿਆਂ ਨੇ ਵੀ ਇਸ ਜਗ੍ਹਾ ਦੇ ਉੱਪਰ ਸ਼ਹਾਦਤ ਦਿੱਤੀ। ਤਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ ਦੇ। ਤਾਂ ਇਹ ਉਹ ਪਵਿੱਤਰ ਸਥਾਨ ਹੈ ਜਦੋਂ ਗੁਰੂ ਸਾਹਿਬ ਨੇ ਆਨੰਦਗੜ੍ਹ ਕਿਲ੍ਹਾ ਛੱਡਿਆ। ਆਨੰਦਗੜ੍ਹ ਦਾ ਕਿਲ੍ਹਾ ਛੱਡਣ ਤੋਂ ਬਾਅਦ ਪਰਿਵਾਰ ਸਮੇਤ, ਸਿੰਘਾਂ ਸਮੇਤ ਗੁਰੂ ਸਾਹਿਬ ਨੇ ਜਿਹੜੇ ਉਹ ਸਰਸਾ ਨਦੀ ਦੇ ਕੰਢੇ ਪਹੁੰਚੇ ਸੀ। ਪਰ ਸਰਸਾ ਨਦੀ ਨੇ ਉਸ ਵਕਤ ਕਹਿਰ ਕਮਾਇਆ, ਸਰਸਾ ਨਦੀ ਉਫਾਨ ਦੇ ਉੱਪਰ ਆਈ ਤੇ ਪੂਰਾ ਪਰਿਵਾਰ ਜਿਹੜਾ ਵਿਛੜ ਗਿਆ। ਪਰਿਵਾਰ ਦੇ ਤਿੰਨ ਹਿੱਸੇ ਹੋਏ, ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਜਿਹੜੇ ਗੁਰੂ ਸਾਹਿਬ ਸੀ ਉਹ ਵੱਡੇ ਸਾਹਿਬਜ਼ਾਦਿਆਂ ਸਮੇਤ ਇਸ ਜਗ੍ਹਾ ਦੇ ਉੱਪਰ, ਇਸ ਪਵਿੱਤਰ ਅਸਥਾਨ ਦੇ ਉੱਪਰ ਪਹੁੰਚੇ ਸੀ। ਤਾਂ ਤੁਹਾਨੂੰ ਉਸ ਪਵਿੱਤਰ ਅਸਥਾਨ ਦੇ ਉੱਪਰ ਲੈ ਕੇ ਆਏ ਹਾਂ, ਦਰਸ਼ਨ ਕਰਵਾ ਰਹੇ ਹਾਂ। ਜਿਹੜੀਆਂ ਸੰਗਤਾਂ ਘਰੇ ਬੈਠੀਆਂ ਨੇ ਤਾਂ ਉਹਨਾਂ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਾਂ। ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ ਦੇ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਸਾਹਿਬ ਨੇ ਉਤਾਰੇ ਕੀਤੇ ਸੀ, ਸਿੰਘਾਂ ਸਮੇਤ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀ। ਤਾਂ ਇਸ ਜਗ੍ਹਾ ਦੇ ਉੱਪਰ ਦੋ ਸਕੇ ਭਰਾ ਰਹਿੰਦੇ ਸੀ। ਉਸ ਸਕੇ ਭਰਾਵਾਂ ਦੇ ਨਾਲ ਰਾਬਤਾ ਕੀਤਾ ਗਿਆ। ਉਹਨਾਂ ਦੋਵੇਂ ਸਕੇ ਭਰਾਵਾਂ ਨੇ ਜਿਹੜੀ ਇਹ ਗੜ੍ਹੀ ਸੀ, ਜਿਹੜੀ ਇਹ ਹਵੇਲੀ ਸੀ, ਉਸ ਨੂੰ ਗੁਰੂ ਸਾਹਿਬ ਨੂੰ ਸੌਂਪ ਦਿੱਤਾ। ਤਾਂ ਇਸ ਜਗ੍ਹਾ ਦੇ ਉੱਪਰ ਫਿਰ ਗੁਰੂ ਸਾਹਿਬ ਆਏ। ਇਸ ਜਗ੍ਹਾ ਨੂੰ ਫਿਰ 10 ਲੱਖ ਦੀ ਫੌਜ ਨੇ ਘੇਰਾ ਪਾਇਆ, ਚਾਰੇ ਪਾਸੇ ਤੋਂ ਘੇਰਾਬੰਦੀ ਹੋਈ ਵੀ ਸੀ। ਤਾਂ ਉਸ ਵਕਤ ਜਦੋਂ 10 ਲੱਖ ਦੀ ਫੌਜ ਚੜ੍ਹ ਕੇ ਆਈ ਸੀ ਤਾਂ ਗੁਰੂ ਸਾਹਿਬ ਦਾ ਜਜ਼ਬਾ, ਗੁਰੂ ਸਾਹਿਬ ਨੇ ਜਿਹੜੇ ਉਹ ਨਿਡਰ ਰਹੇ, ਉਹਨਾਂ ਦਾ ਜਜ਼ਬਾ ਨਾ ਡੋਲਿਆ। ਗੁਰੂ ਸਾਹਿਬ ਅਤੇ ਜਿਹੜੇ ਉਹਨਾਂ ਦੇ ਸਿੰਘ ਨਾਲ ਆਏ ਸੀ, ਤਾਂ ਸਿੰਘਾਂ ਨੇ ਬੜੇ ਹੀ ਜਜ਼ਬੇ ਦੇ ਨਾਲ, ਬੜੀ ਹੀ ਦਲੇਰੀ ਦੇ ਨਾਲ ਉਸ ਜੰਗ ਨੂੰ ਲੜਿਆ। ਤਾਂ ਜਦੋਂ ਜੰਗ ਲੜੀ ਜਾ ਰਹੀ ਸੀ ਤਾਂ ਸਿੰਘ ਨੇ ਜਿਹੜੇ ਉਹ ਅਲੱਗ-ਅਲੱਗ ਜਥਿਆਂ ਦੇ ਵਿੱਚ ਗੜ੍ਹੀ ਤੋਂ ਬਾਹਰ ਜਾਂਦੇ ਸੀ, ਉਸ 10 ਲੱਖ ਦੀ ਫੌਜ ਦੇ ਨਾਲ ਮੱਥਾ ਲਾਉਂਦੇ ਸੀ। ਜਦੋਂ ਸਿੰਘ ਉਹਨਾਂ 10 ਲੱਖ ਦੀ ਫੌਜ ਦੇ ਨਾਲ ਲੜਦੇ ਸੀ ਤਾਂ ਜਿਹੜੀ ਉਹ ਫੌਜ ਸੀ ਉਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ ਕਿ ਅਸੀਂ ਕਿੱਥੇ ਮੱਥਾ ਲਾਇਆ, ਕਿਉਂਕਿ ਇੰਨੀ ਦਲੇਰੀ ਦੇ ਨਾਲ ਉਹ ਸਿੰਘ ਲੜੇ ਜਿਸ ਨੇ 10 ਲੱਖ ਦੀ ਫੌਜ ਨੂੰ ਹੱਥਾਂ ਪੈਰਾਂ ਦੀ ਪਾਈ ਹੋਈ ਸੀ, ਭਾਜੜਾਂ ਪਾਈਆਂ ਹੋਈਆਂ ਸੀ। ਤਾਂ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ 8 ਪੋਹ ਨੂੰ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਜੋ ਕਿ ਗੁਰੂ ਪਿਤਾ ਦੇ ਵੱਡੇ ਪੁੱਤਰ ਸੀ, ਉਹਨਾਂ ਨੇ ਇਸ ਧਰਤੀ ਦੇ ਉੱਪਰ ਸ਼ਹਾਦਤ ਦਿੱਤੀ। ਆਪਣੀ ਸ਼ਹਾਦਤ ਦੇ ਕੇ ਐਸੀ ਨੀਂਹ ਪੱਕੀ ਕੀਤੀ ਸਿੱਖ ਧਰਮ ਦੀ ਕਿ ਜਿਹੜੀ ਕਿ ਅੱਜ ਤੱਕ ਨਾ ਹਿੱਲੀ ਹੈ ਤੇ ਨਾ ਹੀ ਕੋਈ ਹਿਲਾ ਸਕੇਗਾ। ਤਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ ਦੇ, ਜਿੱਥੇ ਆਨੰਦਪੁਰ ਜਿਹੜੇ ਕਿਲ੍ਹਾ ਬਣਿਆ ਹੋਇਆ ਸੀ ਆਨੰਦਗੜ੍ਹ ਦਾ, ਤਾਂ ਉਸ ਕਿਲ੍ਹੇ ਨੂੰ ਛੱਡਣ ਤੋਂ ਬਾਅਦ ਸਰਸਾ ਨਦੀ ਤੇ ਵਿਛੋੜਾ ਪੈਣ ਤੋਂ ਬਾਅਦ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਪਰ ਆਏ ਸੀ। ਇਸ ਜਗ੍ਹਾ ਦੇ ਉੱਪਰ ਆ ਕੇ ਸਿੰਘਾਂ ਨੇ ਲੜਾਈ ਲੜੀ ਸੀ। ਪੰਜ ਪਿਆਰੇ ਅਤੇ ਵੱਡੇ ਸਾਹਿਬਜ਼ਾਦਿਆਂ ਨੇ ਇਸ ਜਗ੍ਹਾ ਦੇ ਉੱਪਰ ਸ਼ਹਾਦਤ ਦਿੱਤੀ ਸੀ। ਤਾਂ 8 ਪੋਹ ਦਾ ਅੱਜ ਦਿਨ ਹੈ, ਉਹੀ ਦਿਨ ਜਦੋਂ ਵੱਡੇ ਸਾਹਿਬਜ਼ਾਦੇ ਅਤੇ ਪੰਜ ਪਿਆਰੇ ਨੇ ਜਿਹੜੇ ਉਹ ਸ਼ਹੀਦ ਹੋਏ ਸੀ। ਤਾਂ ਕੈਮਰਾਮੈਨ ਰਮਨ ਦੇ ਨਾਲ ਮੈਂ ਹਰਸ਼ਦੀਪ ਸਿੰਘ, ਸ਼੍ਰੀ ਚਮਕੌਰ ਸਾਹਿਬ।